ਸਤਿ ਸ਼੍ਰੀ ਅਕਾਲ ਦੋਸਤੋ, ਪਾਕ ਪਵਿੱਤਰ ਮੁਹੱਬਤਾਂ। ਉਹਨੀਂ ਦਿਨੀਂ ਮੈਂ ਅਕਸਰ ਹੀ ਕੋਠੇ 'ਤੇ ਬਣੇ ਇਕਾਂਤ ਜਿਹੇ ਕਮਰੇ ਵਿੱਚ ਬੈਠ ਇੰਟਰਵਿਊ ਦੀ ਤਿਆਰੀ ਕਰਦਾ ਹੁੰਦਾ ਸਾਂ। ਇੱਕ ਦਿਨ ਬੈਠੇ-ਬੈਠੇ ਹੀ ਧਿਆਨ ਬਾਹਰ ਨੂੰ ਗਿਆ ਤਾਂ ਉਹ ਆਪਣੀ ਬਾਲਕੋਨੀ ਵਿੱਚ ਖਲੋਤੀ ਉੱਪਰ ਵੱਲ ਨੂੰ ਕੁਝ ਦੇਖ ਨਿੰਮਾ-ਨਿੰਮਾ ਮੁਸਕਰਾ ਰਹੀ ਸੀ। ਬੱਸ ਦੇਖਦਾ ਹੀ ਰਹਿ ਗਿਆ। ਕੁਦਰਤੀ ਸੁਹੱਪਣ ਦੇ ਸਧਾਰਨ ਜਿਹੇ ਲਿਬਾਸ ਵਿੱਚ ਉਹ ਮੈਨੂੰ ਕਾਇਨਾਤ ਨਾਲ ਇੱਕ ਮਿੱਠੀ ਜਿਹੀ ਸਾਂਝ ਪਾਉਂਦੀ ਹੋਈ ਲੱਗੀ। ਫਿਰ ਮੈਂ ਉਸਨੂੰ ਰੋਜ਼ ਓਹਲੇ ਜਿਹੇ ਹੋ ਕੇ ਦੇਖਣਾ ਸ਼ੁਰੂ ਕਰ ਦਿੱਤਾ। ਉਹ ਨਵੇਂ-ਨਵੇਂ ਹੀ ਸਾਹਮਣੇ ਵਾਲੇ ਘਰ ਦੇ ਉੱਪਰਲੇ ਹਿੱਸੇ ਵਿੱਚ ਕਿਰਾਏ 'ਤੇ ਸ਼ਿਫਟ ਹੋਏ ਸਨ। ਕਦੀ-ਕਦੀ ਉਹ ਉੱਥੇ ਨਹੀਂ ਵੀ ਹੁੰਦੀ ਤਾਂ ਵੀ ਉਸਦਾ ਝੌਲਾ ਜਿਹਾ ਪੈਣ ਲੱਗਦਾ। ਇੱਕ ਦਿਨ ਦਿਨ ਢਲੇ ਦੁੱਧ ਦਾ ਗਲਾਸ ਦੇਣ ਆਈ ਮਾਂ ਨੇ ਮੈਨੂੰ ਲਗਾਤਾਰ ਬਾਹਰ ਤੱਕਦੇ ਹੋਏ ਨੂੰ ਦੇਖ ਲਿਆ। ਫਿਰ ਹੱਸਦੀ ਹੋਈ ਪੁੱਛਣ ਲੱਗੀ ਕਿ ਤੇਰਾ ਧਿਆਨ ਕਿੱਧਰ ਨੂੰ ਐ ਕਾਕਾ? ਮੈਨੂੰ ਲੱਗਾ ਮੈਂ ਰੰਗੇ ਹੱਥੀਂ ਫੜਿਆ ਗਿਆ ਹੋਵਾਂ। ਹੋਰ ਤੇ ਕੋਈ ਗੱਲ ਨਾ ਸੁੱਝੀ, ਬੱਸ ਕਾਹਲੀ ਵਿੱਚ ਇੰਨਾ ਆਖ ਦਿੱਤਾ ਕਿ ਬੀਜੀ, ਬਾਹਰ ਆਸਮਾਨ 'ਤੇ ਟਿਕੇ ਹੋਏ ਇੱਕ ਚੰਦ ਨੂੰ ਤੱਕ ਰਿਹਾ ਸਾਂ। ਨਾਲ ਹੀ ਮੈਂ ਬਾਰੀ ਬੰਦ ਕਰ ਦਿੱਤੀ। ਫਿਰ ਵੀ ਇੰਜ ਲੱਗਾ ਜਿੱਦਾਂ ਬੰਦ ਬਾਰੀ ਦੀ ਝੀਤ ਥਾਣੀਂ ਉਸਨੇ ਕੁਝ ਦੇਖ ਲਿਆ ਹੋਵੇ। ਮੇਰੀ ਰਗ-ਰਗ ਤੋਂ ਵਾਕਿਫ਼ ਨੂੰ ਸ਼ਾਇਦ ਅਸਲ ਗੱਲ ਵੀ ਸੁੱਝ ਗਈ ਸੀ। ਫਿਰ ਇੰਨੀ ਗੱਲ ਆਖਦੀ ਹੋਈ ਹੇਠਾਂ ਉਤਰ ਗਈ ਕਿ ਪੁੱਤ, ਡਟ ਕੇ ਤਿਆਰੀ ਕਰ ਲੈ। ਜ਼ਿੰਦਗੀ ਦੀ ਔਖੀ ਮੰਜ਼ਿਲ ਸਰ ਕਰ ਲਈ ਤਾਂ ਅਰਸ਼ ਦੀਆਂ ਸਾਰੀਆਂ ਚੰਨ-ਚਾਨਣੀਆਂ ਤੇਰੇ ਕਦਮਾਂ ਵਿੱਚ ਢੇਰੀ ਹੋ ਜਾਣਗੀਆਂ। ਮੈਂ ਅਕਸਰ ਹੈਰਾਨ ਹੋ ਜਾਇਆ ਕਰਦਾ ਕਿ ਕੋਰੀ ਅਨਪੜ੍ਹ ਮੇਰੀ ਮਾਂ ਦੀ ਕਲਪਨਾ ਦੀ ਉਡਾਣ ਕਈ ਵਾਰ ਕਿੰਨੀ ਉੱਚੀ ਹੁੰਦੀ। ਫਿਰ ਮੇਰੀ ਸਿਲੈਕਸ਼ਨ ਹੋ ਗਈ ਤੇ ਮੈਨੂੰ ਦਸਾਂ ਮਹੀਨਿਆਂ ਦੀ ਟ੍ਰੇਨਿੰਗ ਲਈ ਬੰਗਲੌਰ ਜਾਣਾ ਪਿਆ। ਵਾਪਿਸ ਮੁੜਿਆ ਤਾਂ ਬਹਾਨੇ ਜਿਹੇ ਨਾਲ ਕੋਠੇ 'ਤੇ ਜਾ ਚੜ੍ਹਿਆ ਤੇ ਉਹੀ ਬਾਰੀ ਖੋਲ੍ਹ ਦਿੱਤੀ। ਪਰ ਹੁਣ ਉਸੇ ਬਾਲਕੋਨੀ ਵਿੱਚ ਨਿੱਕੇ-ਨਿੱਕੇ ਬਾਲ ਖੇਡ ਰਹੇ ਸਨ। ਮਗਰ ਹੀ ਆਣ ਪਹੁੰਚੀ ਮਾਂ ਆਖਣ ਲੱਗੀ ਕਿ ਇਹ ਪਰਿਵਾਰ ਹੁਣੇ ਹੀ ਨਵਾਂ ਆਇਆ ਏ। ਪੁਰਾਣਿਆਂ ਬਾਰੇ ਪੁੱਛਿਆ ਤਾਂ ਆਖਣ ਲੱਗੀ ਕਿ ਸ਼ਾਇਦ ਆਪਣੀ ਕੁੜੀ ਦਾ ਵਿਆਹ ਕਰਨ ਪਿੰਡ ਚਲੇ ਗਏ ਨੇ। ਮਨ ਇੱਕਦਮ ਹੀ ਮਸੋਸਿਆ ਜਿਹਾ ਗਿਆ ਤੇ ਮੈਂ ਨਿਰਾਸ਼ਾ ਦੇ ਆਲਮ ਵਿੱਚ ਜਾ ਵੜਿਆ। ਆਪਣਾ ਵਜੂਦ ਚੁੱਕੀ ਹੌਲੀ-ਹੌਲੀ ਹੌਲੇ ਕਦਮੀਂ ਹੇਠਾਂ ਉਤਰ ਆਇਆ। ਉਹਨਾਂ ਜ਼ਮਾਨਿਆਂ ਵਿੱਚ ਚੰਗੀ ਨੌਕਰੀ ਮਿਲਦਿਆਂ ਹੀ ਵਿਚੋਲੇ ਫੇਰੇ ਮਾਰ-ਮਾਰ ਘਰ ਦੀਆਂ ਬਰੂਹਾਂ ਤੱਕ ਘਸਾ ਦਿਆ ਕਰਦੇ ਸਨ। ਇੱਕ ਦਿਨ ਉਸੇ ਬਾਲਕੋਨੀ ਵੱਲ ਤੱਕਦਾ ਹੋਇਆ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸਾਂ ਕਿ ਮਾਂ ਨੇ ਦੁੱਧ ਦੇ ਗਲਾਸ ਨਾਲ ਲਿਫ਼ਾਫ਼ੇ ਵਿੱਚ ਬੰਦ ਇੱਕ ਫੋਟੋ ਵੀ ਕੋਲ ਹੀ ਲਿਆ ਰੱਖੀ।
ਆਖਣ ਲੱਗੀ ਕਿ ਇੱਕ ਵਾਰ ਦੇਖ ਲਵੀਂ, ਪਾਂਧਾ ਰਿਸ਼ਤਾ ਲੈ ਕੇ ਆਇਆ। ਕੁੜੀ ਲੈਕਚਰਾਰ ਲੱਗੀ ਏ, ਸਾਨੂੰ ਤੇ ਪਸੰਦ ਏ ਤੇ ਤੂੰ। ਦੁੱਧ ਪੀ ਕੇ ਖਾਲੀ ਗਲਾਸ ਟੇਬਲ 'ਤੇ ਰੱਖਣ ਲੱਗਾ ਤਾਂ ਸਹਿਜ ਸੁਭਾਅ ਹੀ ਕੋਲ ਪਿਆ ਲਿਫ਼ਾਫ਼ਾ ਖੋਲ੍ਹ ਲਿਆ। ਫੋਟੋ ਵੇਖੀ ਤਾਂ ਬੁੜ੍ਹਕ ਕੇ ਕੁਰਸੀ ਤੋਂ ਹੇਠਾਂ ਜਾ ਪਿਆ। ਕਿਸੇ ਵੇਲੇ ਸਾਹਮਣੇ ਵਾਲੀ ਬਾਲਕੋਨੀ ਵਿੱਚੋਂ ਝਾਤੀ ਮਾਰ ਮੇਰੀ ਰੂਹ ਨੂੰ ਸਰਸ਼ਾਰ ਕਰਦੀ ਹੋਈ ਉਹੀ ਸੂਹੇ ਰੰਗੀ ਰੌਸ਼ਨੀ ਅੱਜ ਪੂਰਨਮਾਸੀ ਦਾ ਚੰਨ ਬਣ ਮੇਰੇ ਵਿਹੜੇ ਉਤਰਨ ਲਈ ਮੈਥੋਂ ਇਜਾਜ਼ਤ ਜੋ ਮੰਗ ਰਹੀ ਸੀ। ਸੋ ਦੋਸਤੋ, ਇਹ ਸੀ ਉਹਨਾਂ ਸਰਲ ਸਪਸ਼ਟ ਜ਼ਮਾਨਿਆਂ ਦੀਆਂ ਪਾਕ ਪਵਿੱਤਰ ਮੁਹੱਬਤਾਂ ਦੇ ਅਣਮੁੱਲੇ ਸਰੂਪ ਦੀ ਇੱਕ ਸੱਚੀ ਸੁੱਚੀ ਦਾਸਤਾਂ। ਫੇਸਬੁੱਕਾਂ, ਫੋਨ ਤੇ ਵਟਸਐਪਾਂ 'ਤੇ ਬੇਸ਼ੱਕ ਨਹੀਂ ਹੋਇਆ ਕਰਦੀਆਂ, ਪਰ ਉਸ ਸੱਚੇ ਰੱਬ ਦੀਆਂ ਸਿਰਜੀਆਂ ਹੋਈਆਂ ਉਹਨਾਂ ਵੇਲਿਆਂ ਦੀਆਂ ਅਨਪੜ੍ਹ ਮਾਵਾਂ ਆਪਣੇ ਢਿੱਡੋਂ ਜਨਮਿਆਂ ਦੀਆਂ ਗੁੱਝੀਆਂ ਰਮਜ਼ਾਂ ਪਛਾਣਨ ਵਿੱਚ ਕਦੇ ਵੀ ਕੋਈ ਗਲਤੀ ਨਹੀਂ ਸਨ ਕਰਿਆ ਕਰਦੀਆਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।